ਤੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵਸ ਫਤਖ ਸੰਮਦੀਨੂਰ ਅਰਜ਼ਾਉ ਕੋ ਸਹ ਝਟੀਐ ਤੋਦੋ ਡਠੇ ਸੱਚ ਪਾਤਿਸਾਹ ਮਾਲ ਜਨਮ ਜਨਮ ਦੀ ਕੱਟੀ ਸਜਣ ਸੱਚ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਭ ਨਾ ਦਾ ਦੇਸਾ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾ ਦਾ ਵਾਹਿ ਗੁਰੂ ਸਾਹਿਬ ਜੀ ਜਤ ਸਰੀ ਮਹੱਲਤੰਜਵਾ ਕਰ ਜਾ ਸ਼ੰਤ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ नानक प्राव शरणागति कौ समरथ ऊचा अगम अपार प्राव कथन न जाय अकथ नानक प्रभ शरणागति राखनकौ समरथ क्षन्त ज्यो ज्ञानहो त्यो राख हार प्रभ तेरे आ ਇਤ ਗਨੋ ਅਸੰਖ ਆਗਣ ਮੇਰੇ ਆ ਅਸੰਖ ਆਗਣ ਖਤੇ ਫੇਰੇ ਨਿਤ ਪ੍ਰਾਤ ਸਦ ਭੂਲੀਐ ਮੋਹ ਮਗਨ ਬੇਕਰਾਲ ਮਾਇਆ ਓ ਪ੍ਰਸਾਦੀ ਕੁਲੀਆ ਲੋਕ ਕਰਤ ਵਿਚਾਰ ਵਿਖੜੇ ਪ੍ਰਭ ਨੇ ਰਹੂ ਤੇ ਨੇਰਿਆ ਬਿਨਵੰਤ ਨਾਨਕ ਦਇਆ ਧਾਰਹੁ ਕਾਡ ਭਵ ਜਲ ਫੇਰਿਆ सलोक निरत न पव असंख गुण ऊंचा प्रभ का नाओ नानक की बेनंतिया मिल निथावे था छंत ਦੁਸਰ ਨਾਹੀ ਠਾਓ ਕਾਪਹ ਜਾਈਐ ਆਠ ਪਹਿਰ ਕਰ ਜੋੜ ਸੋ ਪ੍ਰਾਪਤਿ ਆਈਐ ਧਿਆਏ ਸੋ ਪ੍ਰਭ ਸਦਾ ਆਪਣਾ ਮਨ ਹੈ ਚਿੰਦਿਆ ਪਾਈ ਤਜਮਾਨ ਮੋਹ ਵਿਕਾਰ ਦੂਜਾ ਇਕ ਸਿਉ ਲੇਵ ਲਈ ਆਰਪ ਮਨ ਤਨ ਪ੍ਰਭ ਆਗੈ ਸਭ ਸਗਲ ਮਿਟਾਈਐ ਬਿਨਵੰਤ ਨਾਨਕ ਧਾਰ ਕਿਰਪਾ ਸਚ ਨਾਮ ਸਮਾਈਐ ਸਲੋਕ ਰੇ ਮਾਨਤਾ ਕਉ ਧਿਆਈਐ ਸਭ ਵਿਦ ਜਾ ਕੈ ਹਾਥ ਰਾਮ ਨਾਮ ਤਨ ਸੰਚੀਆ ਨਾਨਕ ਨਿਭੈ ਸਾਥ ਚੰਤ ਸਾਥੀਯਾ ਪ੍ਰਭ ਏਕ ਦੂਸਰਾ ਨਾ ਹੈ ਕੋਏ ਥਾਨਥਨੰਤਰ ਆਪ ਜਾਲ ਥਲ ਪੂਰ ਸੋਏ ਜਾਲ ਥਲ ਮਹੀਆ ਲ ਪੂਰ ਰਹਿਆ ਸਰਬਦਾਤਾ ਪ੍ਰਭਤਾ ਨੇ गोपाल गोविंद अंत नाही बेअंत गुण ताके क्या गनी भज शरण सुअम्ही सुख है गामी तिस बिना अननाह को ਬੇਨਵੰਤ ਨਾਨਕ ਦਇਆ ਧਾਰੋ ਤਿਸੁ ਪ੍ਰਾਪਤਿ ਨਾਮੁ ਹੋਇ ਸਲੋਕ ਚਿਤ ਜੇ ਚਿਤ ਵਿਆ ਸੋ ਮੈਂ ਪਾਇਆ ਨਾਨਕ ਨਾਮੁ ਧਿਆਇ ਸੋਖ ਸਬਾਇਆ ਛੰਤ ਆਬ ਮਨ ਛੂਟ ਗਾਇਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਾਇਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟਕੇਲ ਵਿਖਾ 부ਝੇ ਤਾਪਤ ਅਗਾਨਿਆ ਗਹ ਪੂਜਾਲੀਨੇ ਦਇਆ ਕੀਨੇ ਆਪਨੇ ਕਰਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬਿਨਵੰਤ ਨਾਨਕ ਦਇਆ ਤਾਰੀ ਮੇਲ ਲੀਨੇ ਇਕ ਪਲੇ ਲਾ ਅੰਕੇ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇ ਲਲਿਨੇ ਇਕਾ ਪਾਲੇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੈਤ ਸਰੀ ਮਹੱਲਾ ਪੰਜਵਾ ਘਰ ਦੂਜਾ ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਸਲੋਕ ਊਚਾ ਆਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਾਖਨ ਕਉ ਸਮਰਥ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਾਬਤੇ ਵੱਡਾ ਸਤਿਗੁਰ ਨਾਨਕ ਜੇਨ ਕਾਲ ਰਾਖੀ ਮੇਰੀ ਵਿਸੋਏ ਚਸਿਆ ਘੜੀਆਂ ਪਹਿਰਾ ਇੱਤੇ ਵਾਰੀ ਮਾਹ ਹੋਆ ਸੂਰਜ ਏਕੋ ਰੋਤ ਅਨੇਕ ਨਾਨਕ ਕਰਤੇ ਕੇਤੇ ਵੇਸ ਇਕ ਉੱਤਮ ਪੰਥ ਸੁਨਿਓ ਗੁਰ ਸੰਗਤ ਤਿਹ ਮਿਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਖੋ ਸਰਣਾਇ ਸਤਿਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਅਸੋਨਾ ਪ੍ਰੇਮ ਉਮਾਹੜਾ ਕਿ ਉਹ ਮਿਲਿਆ ਹਰ ਜਾਏ ਮਾਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਈ ਅਸੋਨਾ ਪ੍ਰੇਮ ਓ ਮਾਹੜਾ ਮਿਲਿਆ ਹਰ ਜਾਈ ਮਨ ਤਨ ਪਿਆਸ ਦਰਸ਼ਨ ਕਾਣੇ ਕੋਈ ਆਣ ਮਿਲਾਵੇ ਮਾਈ ਸੰਤ ਸੁਹਾਏ ਪ੍ਰੇਮ ਕੇ ਹਉ ਤਿੰਨ ਕਾ ਲਾਗਾ ਪਾਈ ਵੇਣ ਪ੍ਰਭ ਕਿਉ ਸੁਖ ਪਾਈਆ ਦੂਜੀ ਨਹੀਂ ਜਾਈ ਜਿਨ ਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ ਆਪ ਤਿਆਗ ਬਿਨਤੀ ਕਰਹ ਲੇਹੋ ਪ੍ਰਭ ਲੜ ਲਾਏ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹੇ ਨਾ ਜਾਏ ਪ੍ਰਭ ਵੇਣਾ ਦੂਜਾ ਕੋ ਨਹੀਂ ਨਾਨਕ ਹਰਿ ਸਰਣਾਏ ਸੋ ਸੁਖੀ ਵਸੰਦੀਆ ਜੇ ਨਾ ਮਾਇਆ ਹਰ ਰਾਈ ਪ੍ਰਭ ਵੇਣਾ ਦੂਜਾ ਕੋ ਨਹੀਂ ਨਾਨਕ ਹਰ ਸਰਣਾਈ ਅਸੂਖੇ ਵਸੰਦੀਆਂ ਜਿਨਾ ਮਯਾ ਹਰ ਰਾਏ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਅਸੋਨਾ ਪ੍ਰੇਮ ਓ ਮਾਹਰਾ ਕਿਉ ਮਿਲੀਐ ਹਰ ਜਾਏ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ